punjab police ਨੇ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਇੱਕ ਆਰੋਪੀ ਨੂੰ ਇੱਕ ਪਿਸਤੌਲ ਤੇ ਪੰਜ ਜ਼ਿੰਦਾ ਕਾਰਤੂਸਾਂ ਸਮੇਤ ਗ੍ਰਿਫਤਾਰ ਕੀਤਾ ਹੈ। ਇਹ ਵਿਅਕਤੀ ਜੇਲ੍ਹ ਵਿੱਚ ਬੈਠੇ ਆਪਣੇ ਆਕਾ ਦੇ ਹੁਕਮਾਂ ਤੇ ਪੰਜਾਬ ਵਿੱਚ ਨਸ਼ਾ ਤਸਕਰੀ ਕਰਦਾ ਸੀ ਤੇ ਇਸ ਦੇ ਇੱਕ ਸਾਥੀ ਦੇ ਇਤਲਾਹ ਤੇ ਪੁਲਿਸ ਨੇ ਇਸ ਦੀ ਗ੍ਰਿਫਤਾਰੀ ਕੀਤੀ ਹੈ।
ਸਰਦਾਰ ਦਲਜਿੰਦਰ ਸਿੰਘ ਢਿੱਲੋਂ ਪੀਪੀਐਸ ਐਸਐਸਪੀ ਪਠਾਨਕੋਟ ਦੇ ਦਿਸ਼ਾ ਨਿਰਦੇਸ਼ ਤੇ ਜੋ ਨਸ਼ੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਤੇ ਇਸੇ ਦੌਰਾਨ ਹੀ ਸੀਆਈਏ ਸਟਾਫ ਵੱਲੋਂ ਮਿਤੀ ਪੰਜ ਤਿੰਨ ਚੌਵੀ ਨੂੰ ਇੱਕ ਰਾਹੁਲ ਵਾਲੀਆ ਨਾਂ ਦਾ ਲੜਕਾ ਕਾਬੂ ਕੀਤਾ। ਕਾਬੂ ਕਰਕੇ ਉਹਦੇ ਕੋਲ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀ ਤੇ ਦੌਰਾਨੇ ਪੁੱਛਗਿੱਛ ਰਾਹੁਲ ਵਾਲੀਆ ਨੇ ਮੰਨਿਆ ਸੀ ਕਿ ਇਹ ਜਿਹੜੀ ਹੈਰੋਇਨ ਆ, ਉਹ ਹੁਸ਼ਿਆਰਪੁਰ ਤੋਂ ਇੱਕ ਕਸ਼ਿਸ਼ ਕਾਲੀਆ ਨਾਂ ਦਾ ਲੜਕਾ ਉਹਦੇ ਕੋਲ ਲੈ ਕੇ ਆਇਆ ਤੇ ਉਹਨੂੰ ਇਹ ਮੁਕੱਦਮੇ 'ਚ ਉਹਨਾਂ ਨਾਮਜ਼ਦ ਕੀਤਾ। ਨਾਮਜ਼ਦ ਕਰਕੇ ਉਹਨੂੰ ਬਾਅਦ 'ਚ ਗ੍ਰਿਫਤਾਰ ਕੀਤਾ ਤੇ ਦੌਰਾਨੇ ਗ੍ਰਿਫਤਾਰੀ ਉਹਨੇ ਆਪਣੇ ਸੀਆਈਏ ਸਟਾਫ ਦੇ ਪਾਸ ਕਬੂਲ ਕਬੂਲ ਕੀਤਾ ਕਿ ਅਸੀਂ ਇੱਕ ਮੇਰਾ ਕੇਸਵਾਰ ਸੀ ਦਵਿੰਦਰ ਸਿੰਘ, ਜੋ ਕਿ ਦੀਨਾਨਗਰ ਦਾ ਰਹਿਣ ਵਾਲਾ, ਤੇ ਉਹ ਅਕਤੂਬਰ ਦੋ ਹਜ਼ਾਰ ਤੇਈ ਵਿੱਚ ਹੁਸ਼ਿਆਰਪੁਰ ਜੇਲ੍ਹ ਵਿੱਚ ਬੰਦ ਸੀ ਤੇ ਉਸਨੇ ਇੱਕ ਕਾਲੀਆ ਇਹ ਅਸ਼- ਕਸ਼ਿਸ਼ ਕਾਲੀਆ ਤੇ ਨੀਰਜ ਸਿੰਘ ਪੁੱਤਰ ਪ੍ਰਭਾਤ ਸਿੰਘ ਵਾਸੀ ਪਿੰਡ ਚਲੋਆ ਦੇ ਰਾਹੀਂ, ਕਹਿੰਦਾ ਵੀ ਮੇਰੇ ਤੇ ਇੱਕ ਨੀਰਜ ਸਿੰਘ ਦੇ ਰਾਹੀਂ ਇੰਦੌਰ ਤੋਂ, ਇੰਦੌਰ ਐਮਪੀ ਮੱਧ ਪ੍ਰਦੇਸ਼ ਤੋਂ ਅੱਠ ਪਿਸਟਲ, ਸੋਲਾਂ ਮੈਗਜ਼ੀਨ ਤੇ ਤੀਹ ਰਾਉਂਡ ਮੰਗਵਾਏ ਸੀ, ਠੀਕ ਹੈ ਜੀ, ਜਿਨ੍ਹਾਂ ਚੋਂ ਸੱਤ ਪਿਸਟਲ, ਤੇਰਾਂ ਮੈਗਜ਼ੀਨ, ਪੱਚੀ ਰਾਉਂਡ ਦਵਿੰਦਰ ਸਿੰਘ ਦੇ ਕਹਿਣ ਤੇ, ਜੇਲ੍ਹ 'ਚ ਵੀ ਉਹ ਫੋਨ ਕਰਦਾ ਸੀ, ਤੇ ਕਹਿਣ ਤੇ ਜਿਹੜੇ ਵੱਖ-ਵੱਖ ਬੰਦਿਆਂ ਨੂੰ ਦੇ ਦਿੱਤੇ ਸੀ ਤੇ ਇੱਕ ਪਿਸਟਲ ਤੇ ਇੱਕ ਮੈਗਜ਼ੀਨ ਕਸ਼ਿਸ਼ ਕਾਲੀਆ ਨੇ ਆਪਣੇ ਕੋਲ ਰੱਖ ਲਿਆ ਸੀ ਤੇ ਦੋ ਮੈਗਜ਼ੀਨ ਇਹਨੇ ਨੀਰਜ ਸਿੰਘ ਨੂੰ ਦਿੱਤੇ ਸੀ ਜਦੋਂ। ਤੇ ਫਿਰ ਇਹ ਕਸ਼ਿਸ਼ ਕਾਲੀਆ ਨੀਰਜ ਸਿੰਘ ਨੂੰ ਜਦੋਂ ਛੱਡਣ ਇੱਥੇ ਆਇਆ ਸੀ ਪਠਾਨਕੋਟ, ਤੇ ਇਹਨੂੰ ਤਾਂ ਪਤਾ ਲੱਗਾ ਵੀ ਇਹਦੇ ਘਰ ਵਿੱਚ ਕਿਤੇ ਪੁਲਿਸ ਨੇ ਰੇਡ ਕੀਤਾ। ਇਹ ਆਪਣੇ ਇਹਦੇ ਕੋਲ ਜਿਹੜਾ ਪਿਸਟਲ ਸੀ ਤੇ ਨਾਲ ਪੰਜ ਰਾਉਂਡ ਜਿੰਦਾ, ਤੇ ਇਹਨੇ ਇੱਥੇ ਆਪਣੇ ਨੰਗਲੀ ਨਹਿਰ ਦੇ ਲਾਗੇ ਉੱਥੇ ਕਿਤੇ ਨੱਪ ਕੇ ਰੱਖਿਆ ਸੀ। ਇਹਦੀ ਪੁੱਛਗਿੱਛ ਤੇ ਜਦੋਂ ਉੱਥੇ ਗਏ ਤੇ ਉਹ ਬਰਾਮਦ ਹੋ ਗਿਆ ਤੇ ਉਹ ਵੱਖਰਾ ਇੱਕ ਮੁਕੱਦਮਾ ਜਿਹੜਾ ਦਰਜ ਰਜਿਸਟਰ ਥਾਣਾ ਸਦਰ ਦਰਜ ਰਜਿਸਟਰ ਕਰਾ ਕੇ ਤਫਤੀਸ਼ ਉਹਦੀ ਚੱਲ ਰਹੀ ਹੈ। ਮੁਕੱਦਮੇ ਦਰਜ ਹੈਗੇ ਆ, ਵੇਖ ਚੈੱਕ ਕਰ ਰਹੇ ਹਾਂ ਉਹਦੇ।
ਸਰ, ਇਹ
ਹਾਲੇ ਫਿਲਹਾਲ ਕੋਈ ਚੀਜ਼ ਨਹੀਂ, ਦੌਰਾਨ ਤਫਤੀਸ਼ ਕੋਈ ਆਈ ਗੱਲ ਸਾਹਮਣੇ ਫਿਰ ਜ਼ਰੂਰ ਤੁਹਾਨੂੰ ਦੱਸਿਆ ਜਾਏਗਾ।
ਕੀ ਕੀ?
ਇੱਕ ਪਿਸਟਲ, ਪੰਜ ਰਾਉਂਡ ਕਸ਼ਿਸ਼ ਕਾਲੀਆ ਕੋਲ, ਦੋ ਮੈਗਜ਼ੀਨ ਨੀਰਜ ਸਿੰਘ ਕੋਲ ਬਰਾਮਦ ਹੋਏ। ਫਿਲਹਾਲ ਇਹ ਤਫਤੀਸ਼ ਦਾ ਪਾਰਟ ਹੈ ਜੇ ਚੱਲ ਰਿਹਾ ਹੈ। ਦੌਰਾਨ ਤਫਤੀਸ਼ ਕੋਈ ਆਈ ਤੁਹਾਨੂੰ ਦੱਸਾਂਗੇ ਜ਼ਰੂਰ। ਸਰਦਾਰ ਦਲਜਿੰਦਰ ਸਿੰਘ ਢਿੱਲੋਂ ਪੀਪੀਐਸ ਐਸਐਸਪੀ ਪਠਾਨਕੋਟ ਦੇ ਦਿਸ਼ਾ ਨਿਰਦੇਸ਼ ਤੇ ਜੋ ਨਸ਼ੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਤੇ ਇਸੇ ਦੌਰਾਨ ਹੀ ਸੀਆਈਏ ਸਟਾਫ ਵੱਲੋਂ ਮਿਤੀ ਪੰਜ ਤਿੰਨ ਚੌਵੀ ਨੂੰ ਇੱਕ ਰਾਹੁਲ ਵਾਲੀਆ ਨਾਂ ਦਾ ਲੜਕਾ ਕਾਬੂ ਕੀਤਾ। ਕਾਬੂ ਕਰਕੇ ਉਹਦੇ ਕੋਲ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀ ਤੇ ਦੌਰਾਨੇ ਪੁੱਛਗਿੱਛ ਰਾਹੁਲ ਵਾਲੀਆ ਨੇ ਮੰਨਿਆ ਸੀ ਕਿ ਇਹ ਜਿਹੜੀ ਹੈਰੋਇਨ ਆ, ਉਹ ਹੁਸ਼ਿਆਰਪੁਰ ਤੋਂ ਇੱਕ ਕਸ਼ਿਸ਼ ਕਾਲੀਆ ਨਾਂ ਦਾ ਲੜਕਾ ਉਹਦੇ ਕੋਲ ਲੈ ਕੇ ਆਇਆ ਤੇ ਉਹਨੂੰ ਇਹ ਮੁਕੱਦਮੇ 'ਚ ਉਹਨਾਂ ਨਾਮਜ਼ਦ ਕੀਤਾ। ਨਾਮਜ਼ਦ ਕਰਕੇ ਉਹਨੂੰ ਬਾਅਦ 'ਚ ਗ੍ਰਿਫਤਾਰ ਕੀਤਾ ਤੇ ਦੌਰਾਨੇ ਗ੍ਰਿਫਤਾਰੀ ਉਹਨੇ ਆਪਣੇ ਸੀਏ ਸਟਾਫ ਦੇ ਪਾਸ ਕਬੂਲ ਕਬੂਲ ਕੀਤਾ ਕਿ ਅਸੀਂ ਇੱਕ ਮੇਰਾ ਕੇਸਵਾਰ ਸੀ ਦਵਿੰਦਰ ਸਿੰਘ, ਜੋ ਕਿ ਦੀਨਾਨਗਰ ਦਾ ਰਹਿਣ ਵਾਲਾ, ਤੇ ਉਹ ਅਕਤੂਬਰ ਦੋ ਹਜ਼ਾਰ ਤੇਈ ਵਿੱਚ ਹੁਸ਼ਿਆਰਪੁਰ ਜੇਲ੍ਹ ਵਿੱਚ ਬੰਦ ਸੀ ਤੇ ਉਸਨੇ ਇੱਕ ਕਾਲੀਆ, ਇਹ ਅਸ਼- ਕਸ਼ਿਸ਼ ਕਾਲੀਆ ਤੇ ਨੀਰਜ ਸਿੰਘ ਪੁੱਤਰ ਪ੍ਰਭਾਤ ਸਿੰਘ ਵਾਸੀ ਪਿੰਡ ਚਲੋਆ ਦੇ ਰਾਹੀਂ, ਕਹਿੰਦਾ ਵੀ ਮੇਰੇ ਤੇ ਇੱਕ ਨੀਰਜ ਸਿੰਘ ਦੇ ਰਾਹੀਂ ਇੰਦੌਰ ਤੋਂ, ਇੰਦੌਰ ਐਮਪੀ ਮੱਧ ਪ੍ਰਦੇਸ਼ ਤੋਂ ਅੱਠ ਪਿਸਟਲ, ਸੋਲਾਂ ਮੈਗਜ਼ੀਨ ਤੇ ਤੀਹ ਰਾਉਂਡ ਮੰਗਵਾਏ ਸੀ, ਠੀਕ ਹੈ ਜੀ, ਜਿਨ੍ਹਾਂ ਚੋਂ ਸੱਤ ਪਿਸਟਲ, ਤੇਰਾਂ ਮੈਗਜ਼ੀਨ, ਪੱਚੀ ਰਾਉਂਡ ਦਵਿੰਦਰ ਸਿੰਘ ਦੇ ਕਹਿਣ ਤੇ ਜੇਲ੍ਹ 'ਚ ਹੀ ਉਹ ਫੋਨ ਕਰਦਾ ਸੀ ਤੇ ਕਹਿਣ ਤੇ ਜਿਹੜੇ ਵੱਖ-ਵੱਖ ਬੰਦਿਆਂ ਨੂੰ ਦੇ ਦਿੱਤੇ ਸੀ ਤੇ ਇੱਕ ਪਿਸਟਲ ਤੇ ਇੱਕ ਮੈਗਜ਼ੀਨ ਕਸ਼ਿਸ਼ ਕਾਲੀਆ ਨੇ ਆਪਣੇ ਕੋਲ ਰੱਖ ਲਿਆ ਸੀ ਤੇ ਦੋ ਮੈਗਜ਼ੀਨ ਇਹਨੇ ਨੀਰਜ ਸਿੰਘ ਨੂੰ ਦਿੱਤੇ ਸੀ। ਜਦੋਂ ਤੇ ਫਿਰ ਇਹ ਕਸ਼ਿਸ਼ ਕਾਲੀਆ ਨੀਰਜ ਸਿੰਘ ਨੂੰ ਜਦੋਂ ਛੱਡਣ ਇੱਥੇ ਆਇਆ ਸੀ ਪਠਾਨਕੋਟ, ਤੇ ਇਹਨੂੰ ਤਾਂ ਪਤਾ ਲੱਗਾ ਵੀ ਇਹਦੇ ਘਰ ਵਿੱਚ ਕਦੇ ਪੁਲਿਸ ਨੇ ਰੇਡ ਕੀਤਾ। ਇਹ ਆਪਣੇ ਇਹਦੇ ਕੋਲ ਜਿਹੜਾ ਪਿਸਟਲ ਸੀ ਤੇ ਨਾਲ ਪੰਜ ਰੌਂਦ ਜਿੰਦਾ, ਤੇ ਇਹਨੇ ਇੱਥੇ ਆਪਣੇ ਨੰਗਲੀ ਨਹਿਰ ਦੇ ਲਾਗੇ ਉੱਥੇ ਕਿਤੇ ਨੱਪ ਕੇ ਰੱਖਿਆ ਸੀ। ਇਹਦੀ ਪੁੱਛਗਿੱਛ ਤੇ ਜਦੋਂ ਉੱਥੇ ਗਏ ਤੇ ਉਹ ਬਰਾਮਦ ਹੋ ਗਿਆ ਤੇ ਉਹ ਵੱਖਰਾ ਇੱਕ ਮੁਕੱਦਮਾ ਜਿਹੜਾ ਦਰਜ ਰਜਿਸਟਰ ਥਾਣਾ ਸਦਰ ਦਰਜ ਰਜਿਸਟਰ ਕਰਾ ਕੇ ਤਫਤੀਸ਼ ਉਹਦੀ ਚੱਲ ਰਹੀ ਹੈ। ਮੁਕੱਦਮੇ ਦਰਜ ਹੈਗੇ ਆ, ਵੇਖ ਚੈੱਕ ਕਰ ਰਹੇ ਹਾਂ ਉਹਦੇ।
ਸਰ, ਇਹ
ਹਾਲੇ ਫਿਲਹਾਲ ਕੋਈ ਚੀਜ਼ ਨਹੀਂ, ਦੌਰਾਨ ਤਫਤੀਸ਼ ਕੋਈ ਆਈ ਗੱਲ ਸਾਹਮਣੇ ਫਿਰ ਜ਼ਰੂਰ ਤੁਹਾਨੂੰ ਦੱਸਿਆ ਜਾਏਗਾ।
ਕੀ ਕੀ?
ਇੱਕ ਪਿਸਟਲ, ਪੰਜ ਰਾਉਂਡ ਕਸ਼ਿਸ਼ ਕਾਲੀਆ ਕੋਲ, ਦੋ ਮੈਗਜ਼ੀਨ ਨੀਰਜ ਸਿੰਘ ਕੋਲ ਬਰਾਮਦ ਹੋਏ। ਫਿਲਹਾਲ ਇਹ ਤਫਤੀਸ਼ ਦਾ ਪਾਰਟ ਹੈ ਜੇ ਚੱਲ ਰਿਹਾ ਹੈ। ਦੌਰਾਨ ਤਫਤੀਸ਼ ਕੋਈ ਆਈ ਤੁਹਾਨੂੰ ਦੱਸਾਂਗੇ ਜ਼ਰੂਰ।